ਸਵੇਰ ਦਾ ਸਮਾਂ ਹੈ। ਇੱਕ ਚਮਕਦਾਰ ਨੀਲੀ ਆਡੀ ਕਾਰ ਗੁਰਦੁਆਰਾ ਸਾਹਿਬ ਦੀ ਸੰਗਮਰਮਰ ਦੀ ਚਮਕਦੀ ਇਮਾਰਤ ਵੱਲ ਵਧ ਰਹੀ ਹੈ। ਕਾਰ ਦੇ ਅੰਦਰ ਬੈਠੇ ਹਨ ਦੋ ਜਣੇ, ਇੱਕ ਬੱਤੀ ਸਾਲ ਦਾ ਨੌਜਵਾਨ ਜਿਸ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਬੇਚੈਨੀ ਹੈ, ਜਿਵੇਂ ਉਹ ਕੋਈ ਜ਼ਿੰਦਗੀ ਦਾ ਵੱਡਾ ਫੈਸਲਾ ਲੈ ਰਿਹਾ ਹੈ। ਉਸ ਦੀਆਂ ਅੱਖਾਂ ਵਿੱਚ ਇੱਕ ਠੰਡਕ ਹੈ, ਪਰ ਉਸ ਦੇ ਹੱਥ ਜੋ ਸਟੀਅਰਿੰਗ ਤੇ ਸਨ, ਸਹਿਮੇ ਹੋਏ ਸਨ। ਨਾਲ ਬੈਠਾ ਹੈ ਇੱਕ ਬਜ਼ੁਰਗ ਜਿਸ ਦੀ ਚਿੱਟੀ ਦਾੜ੍ਹੀ ਅਤੇ ਝੁਰੜੀਆਂ ਵਾਲੇ ਚਿਹਰੇ ਤੇ ਸਾਲਾਂ ਦੀਆਂ ਯਾਦਾਂ ਦੀਆਂ ਲਕੀਰਾਂ ਸਾਫ਼ ਝਲਕ ਰਹੀਆਂ ਹਨ। ਹੱਥਾਂ ਦੇ ਵਿੱਚ ਇੱਕ ਪੁਰਾਣਾ ਥੈਲਾ ਹੈ। ਕਾਰ ਜਿਵੇਂ ਹੀ ਗੁਰਦੁਆਰੇ ਦੇ ਨੇੜੇ ਬਣੇ ਅਨਾਥ ਆਸ਼ਰਮ ਦੇ ਗੇਟ ਤੇ ਰੁਕੀ, ਉਸ ਨੌਜਵਾਨ ਨੇ ਆਪਣੇ ਬਜ਼ੁਰਗ ਵੱਲ ਦੇਖਿਆ। ਅੱਖਾਂ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਸੀ, ਜਿਵੇਂ ਉਹ ਕੋਈ ਭਾਰੀ ਫੈਸਲਾ ਲੈਣ ਜਾ ਰਿਹਾ ਹੋਵੇ। ਉਸ ਨੇ ਆਪਣੀ ਗੱਲ ਸ਼ੁਰੂ ਕੀਤੀ, "ਅਸੀਂ ਪਹੁੰਚ ਗਏ, ਤੁਸੀਂ ਇੱਥੇ ਹੀ ਉਤਰ ਜਾਓ।" ਬਜ਼ੁਰਗ ਦੀਆਂ ਅੱਖਾਂ ਵਿੱਚ ਇੱਕ ਡੂੰਘੀ ਉਦਾਸੀ ਝਲਕ ਗਈ। ਉਸ ਨੇ ਆਪਣੇ ਨੌਜਵਾਨ ਪੁੱਤਰ ਵੱਲ ਦੇਖਿਆ, ਜਿਵੇਂ ਉਹ ਕੁਝ ਕਹਿਣਾ ਚਾਹੁੰਦਾ ਹੋਵੇ, ਪਰ ਉਸ ਦੇ ਬੁੱਲ੍ਹ ਨਹੀਂ ਖੁੱਲ੍ਹੇ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਸਵਾਲ ਸੀ, ਜਿਸ ਦਾ ਜਵਾਬ ਉਸ ਨੂੰ ਸ਼ਾਇਦ ਪਹਿਲਾਂ ਹੀ ਪਤਾ ਸੀ। ਉਸ ਨੇ ਆਪਣੀ ਥੈਲੀ ਨੂੰ ਮੋਢੇ ਤੇ ਟਿਕਾਇਆ ਅਤੇ ਚੁੱਪਚਾਪ ਕਾਰ ਤੋਂ ਉਤਰ ਗਿਆ। ਆਸ਼ਰਮ ਦੇ ਗੇਟ ਤੇ ਖੜ੍ਹੇ ਸੇਵਾਦਾਰ ਨੇ ਉਹਨਾਂ ਨੂੰ ਦੇਖਿਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਠੰਡਕ ਸੀ, ਜਿਵੇਂ ਉਹ ਅਜਿਹੇ ਦਿਲ ਤੋੜਨ ਵਾਲੇ ਮੰਜ਼ਰ ਨੂੰ ਰੋਜ਼ ਦੇਖਦਾ ਹੋਵੇ। ਉਸ ਨੇ ਆਪਣੇ ਮੋਢੇ ਝਾੜੇ ਅਤੇ ਇੱਕ ਠੰਡੀ ਨਜ਼ਰ ਨਾਲ ਬਜ਼ੁਰਗ ਵੱਲ ਦੇਖਿਆ, ਜਿਵੇਂ ਕਹਿ ਰਿਹਾ ਹੋਵੇ, "ਹੋਰ ਇੱਕ ਬੁੱਢਾ ਜਿਸ ਨੂੰ ਘਰ ਵਾਲਿਆਂ ਨੇ ਛੱਡ ਦਿੱਤਾ।" ਨੌਜਵਾਨ ਨੇ ਆਪਣੇ ਬਜ਼ੁਰਗ ਨੂੰ ਆਸ਼ਰਮ ਦੇ ਅੰਦਰ ਛੱਡ ਦਿੱਤਾ। ਉਸ ਦੇ ਕਦਮ ਭਾਰੀ ਸਨ, ਜਿਵੇਂ ਉਸ ਦੇ ਦਿਲ ਤੇ ਕੋਈ ਭਾਰ ਰੱਖਿਆ ਹੋਵੇ। ਉਸ ਨੇ ਆਪਣੀ ਨਜ਼ਰ ਝੁਕਾਈ ਅਤੇ ਬਿਨਾਂ ਪਿੱਛੇ ਮੁੜ ਕੇ ਦੇਖੇ ਆਪਣੀ ਕਾਰ ਵੱਲ ਵਧ ਗਿਆ। ਜਿਵੇਂ ਹੀ ਉਸ ਨੇ ਕਾਰ ਦਾ ਦਰਵਾਜ਼ਾ ਖੋਲ੍ਹਿਆ ਨਾ, ਉਸ ਦੀ ਜੇਬ ਵਿੱਚ ਪਿਆ ਫੋਨ ਵੱਜਣ ਲੱਗਾ। ਉਸ ਨੇ ਫੋਨ ਕੱਢਿਆ ਅਤੇ ਸਕਰੀਨ ਵੱਲ ਦੇਖਿਆ। ਇਹ ਉਸ ਦੀ ਪਤਨੀ ਦੀ ਕਾਲ ਸੀ। ਫੋਨ ਨੂੰ ਕੰਨ ਨਾਲ ਲਾਉਂਦੇ ਸਾਰ ਉਸ ਦੀ ਪਤਨੀ ਦੀ ਸਖਤ ਆਵਾਜ਼ ਸੁਣਾਈ ਦਿੱਤੀ, "ਆਪਣੇ ਬੁੱਢੇ ਨੂੰ ਸਾਫ਼-ਸਾਫ਼ ਕਹਿ ਦਿਓ ਕਿ ਤਿਉਹਾਰਾਂ ਤੇ ਵੀ ਘਰ ਦੇ ਵਿੱਚ ਵਾਪਸ ਆਉਣ ਦੀ ਜ਼ਰੂਰਤ ਨਹੀਂ। ਹੁਣ ਸਾਨੂੰ ਸ਼ਾਂਤੀ ਨਾਲ ਜੀਣ ਦਿਓ। ਅਸੀਂ ਉਸ ਦੀ ਸੇਵਾ ਨਹੀਂ ਕਰ ਸਕਦੇ।" ਨੌਜਵਾਨ ਦੇ ਚਿਹਰੇ ਤੇ ਇੱਕ ਪਲ ਲਈ ਝਿਜਕ ਦਿਖਾਈ ਦਿੱਤੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ, ਜਿਵੇਂ ਉਹ ਆਪਣੇ ਆਪ ਨਾਲ ਲੜ ਰਿਹਾ ਹੋਵੇ। ਉਸ ਨੇ ਇੱਕ ਲੰਬੀ ਸਾਹ ਲਈ, ਆਪਣੀ ਕਾਰ ਦਾ ਦਰਵਾਜ਼ਾ ਬੰਦ ਕੀਤਾ ਅਤੇ ਵਾਪਸ ਉਸ ਆਸ਼ਰਮ ਦੇ ਵੱਲ ਮੁੜ ਪਿਆ। ਜਿਵੇਂ ਉਹ ਬਿਰਧ ਆਸ਼ਰਮ ਦੇ ਵਿਹੜੇ ਵਿੱਚ ਪਹੁੰਚਿਆ ਨਾ, ਤਾਂ ਉਸਨੇ ਜੋ ਦੇਖਿਆ, ਉਸਨੇ ਉਸਦੇ ਹੋਸ਼ ਉਡਾ ਦਿੱਤੇ। ਉਸਦੇ ਪਿਤਾ ਜੀ ਅਤੇ ਆਸ਼ਰਮ ਦਾ ਮੈਨੇਜਰ ਇੱਕ ਪੁਰਾਣੀ ਲੱਕੜ ਦੀ ਬੈਂਚ ਤੇ ਬੈਠੇ ਸਨ। ਦੋਵੇਂ ਜਣੇ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਸਨ ਅਤੇ ਉਹਨਾਂ ਦੇ ਚਿਹਰਿਆਂ ਤੇ ਇੱਕ ਅਜੀਬ ਜਿਹੀ ਖੁਸ਼ੀ ਸੀ। ਉਹ ਹੱਸ-ਹੱਸ ਕੇ ਗੱਲਾਂ ਕਰ ਰਹੇ ਸਨ, ਜਿਵੇਂ ਉਹ ਸਾਲਾਂ ਦੇ ਪੁਰਾਣੇ ਦੋਸਤ ਹੋਣ। ਮੈਨੇਜਰ ਨੇ ਉਸ ਬਜ਼ੁਰਗ ਦੇ ਮੋਢੇ ਤੇ ਹੱਥ ਰੱਖਿਆ ਅਤੇ ਕਿਹਾ, "ਇੰਨੇ ਸਾਲਾਂ ਬਾਅਦ ਮਿਲ ਕੇ ਦਿਲ ਨੂੰ ਸਕੂਨ ਮਿਲ ਗਿਆ।" ਨੌਜਵਾਨ ਹੈਰਾਨ ਖੜਾ ਸੀ। ਉਸ ਦੇ ਦਿਮਾਗ ਵਿੱਚ ਸਵਾਲਾਂ ਦਾ ਤੂਫਾਨ ਉੱਠ ਗਿਆ। ਇਹ ਮਾਜਰਾ ਕੀ ਸੀ? ਉਸ ਦੇ ਪਿਤਾ ਜੀ ਅਤੇ ਇਹ ਮੈਨੇਜਰ ਇੱਕ ਦੂਜੇ ਨੂੰ ਕਿਵੇਂ ਜਾਣਦੇ ਹਨ? ਦੋਸਤੋ, ਇਸ ਸਵਾਲ ਦਾ ਜਵਾਬ ਜਾਣ ਕੇ ਉਸ ਨੌਜਵਾਨ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੱਚ ਸਾਹਮਣੇ ਆਉਣ ਵਾਲਾ ਸੀ। ਆਖਿਰ ਇਹ ਰਾਜ਼ ਕੀ ਸੀ? ਆਖਿਰਕਾਰ ਕੀ ਦੱਸਿਆ ਉਸ ਮੈਨੇਜਰ ਨੇ? ਉਹ ਦੋਵੇਂ ਇੱਕ ਦੂਜੇ ਨੂੰ ਕਿਵੇਂ ਜਾਣਦੇ ਹਨ? ਅਤੇ ਜੋ ਅੱਗੇ ਹੋਇਆ ਨਾ, ਉਸਨੇ ਸਾਰੀ ਗੱਲ ਹੀ ਬਦਲ ਦਿੱਤੀ। ਹਾਂਜੀ ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਤੇਤੀ ਸਾਲ ਪਹਿਲਾਂ ਜਦੋਂ ਖਡੂਰ ਸਾਹਿਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਸਾਦਾ ਜਿਹਾ ਆਦਮੀ ਸਰਦਾਰ ਗੁਰਮੀਤ ਸਿੰਘ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਰਿਹਾ ਸੀ। ਗੁਰਮੀਤ ਸਿੰਘ ਇੱਕ ਬੜਾ ਨੇਕਦਿਲ ਇਨਸਾਨ ਸੀ। ਉਸ ਦੀ ਜ਼ਿੰਦਗੀ ਸਾਦਗੀ ਨਾਲ ਭਰੀ ਸੀ। ਉਹ ਰੋਜ਼ ਸਵੇਰੇ ਉੱਠਦਾ, ਆਪਣੇ ਪਿੰਡ ਦੇ ਨੇੜੇ ਬਣੇ ਗੁਰਦੁਆਰਾ ਸਾਹਿਬ ਜਾਂਦਾ, ਮੱਥਾ ਟੇਕਦਾ ਅਤੇ ਲੰਗਰ ਵਿੱਚ ਸੇਵਾ ਕਰਦਾ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਮਿਠਾਸ ਸੀ, ਜਿਸ ਨਾਲ ਉਹ ਗੁਰਬਾਣੀ ਦਾ ਪਾਠ ਕਰਦਾ ਸੀ। ਗੁਰਦੁਆਰੇ ਦੀ ਸੰਗਤ ਉਸ ਨੂੰ ਬਹੁਤ ਸਤਿਕਾਰ ਦਿੰਦੀ, ਕਿਉਂਕਿ ਉਹ ਹਮੇਸ਼ਾ ਹਰ ਇੱਕ ਦੀ ਮਦਦ ਲਈ ਤਿਆਰ ਰਹਿੰਦਾ। ਉਸ ਸਮੇਂ ਗੁਰਮੀਤ ਸਿੰਘ ਨੇ ਆਪਣਾ ਟਰਾਂਸਪੋਰਟ ਦਾ ਕਾਰੋਬਾਰ ਹਾਲੇ ਸ਼ੁਰੂ ਹੀ ਕੀਤਾ ਸੀ। ਉਸ ਨੇ ਇੱਕ ਛੋਟਾ ਜਿਹਾ ਟਰੱਕ ਖਰੀਦਿਆ ਅਤੇ ਸਮਾਨ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਲਿਜਾਣ ਦਾ ਕੰਮ ਸ਼ੁਰੂ ਕੀਤਾ। ਉਸ ਦੀ ਮਿਹਨਤ ਅਤੇ ਇਮਾਨਦਾਰੀ ਦੀ ਵਜ੍ਹਾ ਨਾਲ ਉਸ ਦਾ ਕਾਰੋਬਾਰ ਹੌਲੀ-ਹੌਲੀ ਵਧਣ ਲੱਗਾ। ਉਸ ਦੇ ਚਿਹਰੇ ਤੇ ਹਮੇਸ਼ਾ ਇੱਕ ਮੁਸਕਰਾਹਟ ਰਹਿੰਦੀ, ਪਰ ਉਸ ਦੇ ਦਿਲ ਵਿੱਚ ਇੱਕ ਡੂੰਘੀ ਇੱਛਾ ਸੀ, ਇੱਕ ਪਰਿਵਾਰ ਦੀ। ਗੁਰਮੀਤ ਸਿੰਘ ਦਾ ਵਿਆਹ ਹੋਇਆ ਸੀ ਇੱਕ ਪਿਆਰੀ ਜਿਹੀ ਕੁੜੀ ਸੁਰਿੰਦਰ ਕੌਰ ਨਾਲ। ਸੁਰਿੰਦਰ ਕੌਰ ਇੱਕ ਸਾਦਗੀ ਭਰੀ ਔਰਤ ਸੀ, ਜਿਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਉਹ ਵੀ ਗੁਰਮੀਤ ਵਾਂਗ ਗੁਰਦੁਆਰੇ ਜਾਣ ਦੀ ਸ਼ੌਕੀਨ ਸੀ। ਵਿਆਹ ਦੇ ਸ਼ੁਰੂਆਤੀ ਦਿਨਾਂ ਵਿੱਚ ਉਹ ਦੋਵੇਂ ਇਕੱਠੇ ਗੁਰਦੁਆਰਾ ਸਾਹਿਬ ਜਾਂਦੇ, ਲੰਗਰ ਦੇ ਵਿੱਚ ਸੇਵਾ ਕਰਦੇ ਅਤੇ ਇੱਕ ਦੂਜੇ ਨਾਲ ਆਪਣੇ ਸੁਪਨੇ ਸਾਂਝੇ ਕਰਦੇ। ਪਰ ਵਿਆਹ ਦੇ ਇੱਕ ਮਹੀਨੇ ਬਾਅਦ ਇੱਕ ਦਿਨ ਜਦੋਂ ਗੁਰਮੀਤ ਸਿੰਘ ਗੁਰਦੁਆਰੇ ਦੇ ਵਿੱਚ ਸੇਵਾ ਕਰ ਰਿਹਾ ਸੀ ਨਾ, ਉਸ ਨੂੰ ਗੁਰਦੁਆਰੇ ਦੇ ਬਾਹਰ ਇੱਕ ਛੋਟਾ ਜਿਹਾ ਬੱਚਾ ਰੋਂਦਾ ਹੋਇਆ ਮਿਲਿਆ। ਉਹ ਬੱਚਾ ਸਿਰਫ ਛੇ ਮਹੀਨੇ ਦਾ ਸੀ। ਉਸ ਦੀਆਂ ਛੋਟੀਆਂ-ਛੋਟੀਆਂ ਅੱਖਾਂ ਲਾਲ ਹੋ ਚੁੱਕੀਆਂ ਸਨ ਅਤੇ ਉਸ ਦੀ ਰੋਣ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਦਰਦ ਸੀ। ਉਸ ਦੇ ਛੋਟੇ-ਛੋਟੇ ਹੱਥ ਕੰਬ ਰਹੇ ਸਨ, ਜਿਵੇਂ ਉਹ ਠੰਡ ਨਾਲ ਠਰ ਰਿਹਾ ਹੋਵੇ। ਗੁਰਮੀਤ ਸਿੰਘ ਦਾ ਦਿਲ ਪਿਘਲ ਗਿਆ। ਉਸਨੇ ਆਪਣੇ ਦੋਵੇਂ ਹੱਥਾਂ ਨਾਲ ਉਸ ਬੱਚੇ ਨੂੰ ਚੁੱਕਿਆ ਅਤੇ ਆਪਣੇ ਸੀਨੇ ਨਾਲ ਲਗਾ ਲਿਆ। ਉਸ ਦੀ ਗਰਮੀ ਨਾਲ ਬੱਚੇ ਦਾ ਰੋਣਾ ਥੋੜ੍ਹਾ ਘੱਟ ਹੋ ਗਿਆ, ਪਰ ਉਸ ਦੀਆਂ ਅੱਖਾਂ ਵਿੱਚ ਅਜੇ ਵੀ ਇੱਕ ਡਰ ਸੀ। ਗੁਰਮੀਤ ਸਿੰਘ ਨੇ ਸੋਚਿਆ, ਇੰਨੇ ਛੋਟੇ ਜਿਹੇ ਬੱਚੇ ਨੂੰ ਕਿਸ ਨੇ ਇੱਥੇ ਛੱਡ ਦਿੱਤਾ ਅਤੇ ਇੰਨਾ ਰੋ ਰਿਹਾ ਹੈ, ਕੀ ਇਹ ਭੁੱਖਾ ਹੈ ਜਾਂ ਇਸ ਨੂੰ ਕੋਈ ਤਕਲੀਫ ਹੈ? ਗੁਰਦੁਆਰੇ ਦੇ ਸਾਈਡ ਤੇ ਹੀ ਗੁਰਦੁਆਰੇ ਦੀ ਸੰਸਥਾ ਵੱਲੋਂ ਇੱਕ ਅਨਾਥ ਆਸ਼ਰਮ ਵੀ ਚਲਾਇਆ ਜਾਂਦਾ ਸੀ, ਜਿੱਥੇ ਬਹੁਤ ਸਾਰੇ ਅਨਾਥ ਬੱਚੇ ਰਹਿੰਦੇ ਸਨ। ਆਸ਼ਰਮ ਦੀਆਂ ਕੰਧਾਂ ਪੁਰਾਣੀਆਂ ਸਨ ਅਤੇ ਉਸ ਦੇ ਵਿਹੜੇ ਵਿੱਚ ਇੱਕ ਵੱਡਾ ਬੋਹੜ ਦਾ ਦਰਖਤ ਸੀ, ਜਿਸ ਦੀਆਂ ਸ਼ਾਖਾਵਾਂ ਹੇਠ ਬੱਚੇ ਖੇਡਦੇ। ਗੁਰਮੀਤ ਸਿੰਘ ਨੇ ਉਸ ਬੱਚੇ ਨੂੰ ਚੁੱਕਿਆ ਅਤੇ ਆਸ਼ਰਮ ਦੇ ਮੈਨੇਜਰ ਸਰਦਾਰ ਹਰਪ੍ਰੀਤ ਸਿੰਘ ਨੂੰ ਦਿਖਾਇਆ। ਹਰਪ੍ਰੀਤ ਸਿੰਘ ਇੱਕ ਨੌਜਵਾਨ ਸੀ, ਜਿਸ ਦੀ ਉਮਰ ਸ਼ਾਇਦ ਉਸ ਸਮੇਂ ਪੱਚੀ ਛੱਬੀ ਸਾਲ ਦੀ ਸੀ। ਉਸ ਦੀ ਚਿੱਟੀ ਦਸਤਾਰ ਅਤੇ ਸਾਦੀ ਜਿਹੀ ਪੰਜਾਬੀ ਜੁੱਤੀ ਉਸ ਨੂੰ ਇੱਕ ਸਾਦਗੀ ਭਰਿਆ ਰੂਪ ਦਿੰਦੀ। ਉਸ ਨੇ ਬੱਚੇ ਨੂੰ ਦੇਖਿਆ ਅਤੇ ਗੰਭੀਰ ਆਵਾਜ਼ ਵਿੱਚ ਕਿਹਾ, ਇਹ ਬੱਚਾ ਬਿਮਾਰ ਲੱਗਦਾ ਹੈ। ਇਸ ਦੀਆਂ ਅੱਖਾਂ ਲਾਲ ਹਨ ਅਤੇ ਸ਼ਾਇਦ ਇਸ ਨੂੰ ਭਾਰੀ ਬੁਖਾਰ ਹੈ। ਸਾਨੂੰ ਇਸ ਨੂੰ ਤੁਰੰਤ ਹਸਪਤਾਲ ਲੈ ਕੇ ਜਾਣਾ ਚਾਹੀਦਾ ਹੈ। ਗੁਰਮੀਤ ਸਿੰਘ ਨੇ ਬਿਨਾਂ ਸੋਚੇ ਸਮਝੇ ਆਪਣੇ ਟਰੱਕ ਦੀ ਚਾਬੀ ਕੱਢੀ। ਉਸ ਨੇ ਬੱਚੇ ਨੂੰ ਆਪਣੀ ਗੋਦ ਵਿੱਚ ਲਿਆ ਅਤੇ ਹਰਪ੍ਰੀਤ ਸਿੰਘ ਨਾਲ ਨੇੜੇ ਦੇ ਹੀ ਇੱਕ ਹਸਪਤਾਲ ਵੱਲ ਚੱਲ ਪਿਆ। ਹਸਪਤਾਲ ਦੇ ਬਾਹਰ ਲੰਬੀ ਕਤਾਰ ਸੀ, ਪਰ ਗੁਰਮੀਤ ਸਿੰਘ ਨੇ ਡਾਕਟਰ ਨੂੰ ਬੇਨਤੀ ਕੀਤੀ ਕਿ ਉਹ ਇਸ ਬੱਚੇ ਨੂੰ ਜਲਦੀ ਦੇਖ ਲਵੇ। ਡਾਕਟਰ ਨੇ ਬੱਚੇ ਦੀ ਜਾਂਚ ਕੀਤੀ ਅਤੇ ਦੱਸਿਆ ਵੀ ਬੱਚੇ ਨੂੰ ਤੇਜ਼ ਬੁਖਾਰ ਸੀ ਅਤੇ ਬੱਚਾ ਕਾਫੀ ਕਮਜ਼ੋਰ ਸੀ। ਡਾਕਟਰ ਨੇ ਬੱਚੇ ਨੂੰ ਦਵਾਈ ਦਿੱਤੀ ਅਤੇ ਕਿਹਾ, ਇਸ ਨੂੰ ਚੰਗੀ ਦੇਖਭਾਲ ਦੀ ਜ਼ਰੂਰਤ ਹੈ। ਅਗਲੇ ਕੁਝ ਦਿਨ ਇਸ ਨੂੰ ਗਰਮ ਰੱਖੋ ਅਤੇ ਚੰਗਾ ਖਾਣਾ ਦਿਓ। ਆਸ਼ਰਮ ਵਿੱਚ ਵਾਪਸ ਆ ਕੇ ਉਸ ਬੱਚੇ ਨੂੰ ਇੱਕ ਨਵਾਂ ਘਰ ਮਿਲ ਗਿਆ। ਆਸ਼ਰਮ ਦੀਆਂ ਦੇਖਭਾਲ ਕਰਨ ਵਾਲੀਆਂ ਔਰਤਾਂ ਨੇ ਉਸ ਬੱਚੇ ਨੂੰ ਨਵੇਂ ਕੱਪੜੇ ਪਾਏ ਅਤੇ ਉਸ ਨੂੰ ਇੱਕ ਨਿੱਕਾ ਜਿਹਾ ਪੰਘੂੜਾ ਦਿੱਤਾ। ਗੁਰਮੀਤ ਸਿੰਘ ਦਾ ਦਿਲ ਉਸ ਬੱਚੇ ਨਾਲ ਜੁੜ ਗਿਆ। ਉਹ ਹਰ ਹਫ਼ਤੇ ਆਸ਼ਰਮ ਜਾਂਦਾ। ਜਦੋਂ ਵੀ ਉਹ ਉਸ ਬੱਚੇ ਨੂੰ ਦੇਖਦਾ ਨਾ, ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਆ ਜਾਂਦੀ। ਉਹ ਬੱਚੇ ਨਾਲ ਖੇਡਦਾ, ਉਸ ਨੂੰ ਆਪਣੀ ਗੋਦ ਵਿੱਚ ਚੁੱਕ ਕੇ ਵਿਹੜੇ ਦੇ ਵਿੱਚ ਘੁੰਮਦਾ ਅਤੇ ਕਈ ਵਾਰ ਉਸ ਨੂੰ ਆਪਣੇ ਹੱਥਾਂ ਨਾਲ ਦੁੱਧ ਦੀ ਬੋਤਲ ਵੀ ਪਿਆਰ ਨਾਲ ਪਿਆਉਂਦਾ। ਸਮਾਂ ਬੀਤਦਾ ਗਿਆ। ਲਗਭਗ ਛੇ ਮਹੀਨੇ ਬਾਅਦ ਜਦੋਂ ਉਸ ਬੱਚੇ ਦੀ ਉਮਰ ਇੱਕ ਸਾਲ ਦੀ ਹੋ ਗਈ, ਗੁਰਮੀਤ ਸਿੰਘ ਦੇ ਰਿਸ਼ਤੇਦਾਰਾਂ ਨੇ ਵੀ ਉਸ ਨੂੰ ਪੁੱਛਣਾ ਸ਼ੁਰੂ ਕਰ ਦਿੱਤਾ, ਉਹ ਗੁਰਮੀਤ, ਤੂੰ ਕਦੋਂ ਖੁਸ਼ਖਬਰੀ ਸੁਣਾਉਣ ਵਾਲਾ ਹੈ? ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਹੈ? ਅਜੇ ਤੱਕ ਤੇਰਾ ਕੋਈ ਬੱਚੇ ਦੀ ਖਬਰ ਨਹੀਂ ਆਈ। ਇਹ ਗੱਲਾਂ ਸੁਣ ਕੇ ਸੁਰਿੰਦਰ ਕੌਰ ਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ। ਉਹ ਚੁੱਪਚਾਪ ਕਮਰੇ ਦੇ ਵਿੱਚ ਚਲੀ ਜਾਂਦੀ ਅਤੇ ਬੈਠ ਜਾਂਦੀ, ਪਰ ਗੁਰਮੀਤ ਸਿੰਘ ਦੇ ਦਿਮਾਗ ਵਿੱਚ ਇੱਕ ਡੂੰਘਾ ਵਿਚਾਰ ਘੁੰਮਦਾ। ਉਹ ਸੋਚਦਾ ਵੀ ਗੁਰਦੁਆਰੇ ਜਾ ਕੇ ਅਸੀਂ ਸੇਵਾ ਦੀ ਗੱਲ ਸਿੱਖਦੇ ਹਾਂ, ਅਸੀਂ ਸੇਵਾ ਕਰਨੀ ਸਿੱਖਦੇ ਹਾਂ। ਜਦੋਂ ਗੁਰਦੁਆਰੇ ਸਾਹਿਬ ਵਿੱਚ ਆਪਾਂ ਆਪਣੇ ਹੱਥੀਂ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਨੂੰ ਜਲ ਛਕਾਉਂਦੇ ਹਾਂ, ਇਸ ਦਾ ਮਤਲਬ ਹੈ ਵੀ ਆਮ ਜ਼ਿੰਦਗੀ ਦੇ ਵਿੱਚ ਵੀ ਆਪਾਂ ਉਸੇ ਤਰ੍ਹਾਂ ਸੇਵਾ ਕਰੀਏ। ਲੇਕਿਨ ਇਹ ਕਿਹੋ ਜਿਹੀ ਸੇਵਾ ਹੈ ਵੀ ਆਪਾਂ ਗੁਰਦੁਆਰੇ ਜਾ ਕੇ ਤਾਂ ਸੇਵਾ ਹੀ ਸੇਵਾ ਕਰੀਏ, ਆਮ ਜ਼ਿੰਦਗੀ ਦੇ ਵਿੱਚ ਜਿੱਥੇ ਸੱਚਮੁੱਚ ਸੇਵਾ ਕਰਨੀ ਹੈ ਉੱਥੇ ਬਿਲਕੁਲ ਵੀ ਨਾ ਕਰੀਏ, ਕਿਸੇ ਦੀ ਵੀ ਮਦਦ ਨਾ ਕਰੀਏ, ਇਹ ਤਾਂ ਫਿਰ ਸੇਵਾ ਨਾ ਬਣੀ। ਉਸਨੇ ਸੋਚਿਆ, ਜੇ ਮੈਂ ਇਸ ਅਨਾਥ ਬੱਚੇ ਨੂੰ ਇੱਕ ਚੰਗੀ ਜ਼ਿੰਦਗੀ ਦੇ ਸਕਦਾ ਹਾਂ ਤਾਂ ਮੈਨੂੰ ਆਪਣੇ ਖੂਨ ਦੀ ਕੀ ਲੋੜ ਹੈ? ਇਹ ਬੱਚਾ ਵੀ ਤਾਂ ਵਾਹਿਗੁਰੂ ਦਾ ਦਿੱਤਾ ਹੈ, ਮੈਂ ਵੀ ਵਾਹਿਗੁਰੂ ਦਾ ਹਾਂ, ਸਭ ਵਾਹਿਗੁਰੂ ਦੇ ਹਨ। ਅਤੇ ਗੁਰਮੀਤ ਸਿੰਘ ਨੇ ਇਹ ਵੱਡਾ ਫੈਸਲਾ ਲੈ ਲਿਆ, ਉਸ ਬੱਚੇ ਨੂੰ ਗੋਦ ਲੈਣਾ ਚਾਹੁੰਦਾ ਸੀ। ਲੇਕਿਨ ਗੁਰਮੀਤ ਸਿੰਘ ਨੇ ਆਪਣੀ ਪਤਨੀ ਸੁਰਿੰਦਰ ਕੌਰ ਨਾਲ ਇਸ ਫੈਸਲੇ ਬਾਰੇ ਗੱਲ ਕਰਨੀ ਸਹੀ ਸਮਝੀ, ਕਿਉਂਕਿ ਫੈਸਲਾ ਬਹੁਤ ਵੱਡਾ ਹੈ। ਸਿਰਫ ਇਕੱਲਿਆਂ ਇੱਕ ਜਣੇ ਦੇ ਰਾਜੀ ਹੋਣ ਨਾਲ ਇੰਨੇ ਵੱਡੇ ਫੈਸਲੇ ਲੈਣੇ ਬਹੁਤ ਮੁਸ਼ਕਲ ਹਨ। ਉਸਨੇ ਆਪਣੇ ਘਰ ਦੇ ਛੋਟੇ ਜਿਹੇ ਵਿਹੜੇ ਵਿੱਚ, ਜਿੱਥੇ ਇੱਕ ਪੁਰਾਣਾ ਤੁਲਸੀ ਦਾ ਬੂਟਾ ਲੱਗਿਆ ਸੀ, ਸੁਰਿੰਦਰ ਨੂੰ ਬਿਠਾਇਆ। ਉਸਨੇ ਉਸ ਦਾ ਹੱਥ ਫੜਿਆ ਅਤੇ ਨਰਮ ਆਵਾਜ਼ ਵਿੱਚ ਕਿਹਾ, ਸੁਰਿੰਦਰ, ਭਾਵੇਂ ਸਾਡੇ ਵਿਆਹ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ, ਸਾਡੇ ਰਿਸ਼ਤੇਦਾਰ ਵੀ ਹੁਣ ਸਾਡੇ ਤੋਂ ਬੱਚਾ ਮੰਗਦੇ ਹਨ, ਪਰ ਮੈਂ ਸੋਚਿਆ ਹੈ ਕਿਉਂ ਨਾ ਅਸੀਂ ਉਸ ਬੱਚੇ ਨੂੰ ਗੋਦ ਲੈ ਲਈਏ। ਉਹ ਆਸ਼ਰਮ ਦੇ ਵਿੱਚ ਇਕੱਲਾ ਹੈ ਅਤੇ ਸਾਡੇ ਕੋਲ ਉਸ ਨੂੰ ਇੱਕ ਚੰਗੀ ਜ਼ਿੰਦਗੀ ਦੇਣ ਦਾ ਮੌਕਾ ਹੈ। ਸੁਰਿੰਦਰ ਕੌਰ ਨੇ ਸ਼ੁਰੂ ਦੇ ਵਿੱਚ ਮਨਾ ਕੀਤਾ ਵੀ ਹਾਲੇ ਕੋਈ ਸਾਡੀ ਉਮਰ ਹੈ ਬੱਚਾ ਗੋਦ ਲੈਣ ਦੀ, ਲੋਕੀ ਕਹਿਣਗੇ ਵੀ ਸ਼ਾਇਦ ਇਹਨਾਂ ਦੇ ਵਿੱਚ ਕੋਈ ਕਮੀ ਹੋਵੇਗੀ ਤਾਂ ਹੀ ਕਰਕੇ ਬੱਚਾ ਗੋਦ ਲਿਆ ਹੈ, ਨਹੀਂ ਤਾਂ ਚੰਗਾ ਭਲਾ ਵਿਆਹ ਤੋਂ ਲਗਭਗ ਛੇ ਮਹੀਨੇ ਬਾਅਦ ਕੌਣ ਬੱਚਾ ਗੋਦ ਲੈਂਦਾ ਹੈ? ਇਹ ਕੋਈ ਜੱਗ ਦੀ ਰੀਤ ਥੋੜੀ ਹੈ। ਤੁਸੀਂ ਰਹਿਣ ਦਿਓ, ਆਪਣੀ ਇਹ ਸੇਵਾ ਆਪਣੇ ਕੋਲ ਰੱਖੋ ਅਤੇ ਮੈਨੂੰ ਆਪਣਾ ਫੈਸਲੇ ਕਰਨ ਦਿਓ। ਸਾਨੂੰ ਨਹੀਂ ਚਾਹੀਦਾ ਪਰਾਇਆ ਬੱਚਾ, ਪਤਾ ਨਹੀਂ ਕਿਸ ਦਾ ਬੱਚਾ ਹੈ, ਕਿਹੜੀ ਜਾਤ ਦਾ ਹੈ, ਆਪਾਂ ਨੂੰ ਨਹੀਂ ਚਾਹੀਦਾ। ਲੇਕਿਨ ਗੁਰਮੀਤ ਸਿੰਘ ਨੇ ਉਸ ਨੂੰ ਸਮਝਾਇਆ, ਸੁਰਿੰਦਰ, ਅਸੀਂ ਗੁਰਦੁਆਰੇ ਜਾ ਕੇ ਸੇਵਾ ਦੀ ਗੱਲ ਸਿੱਖਦੇ ਹਾਂ, ਪਰ ਅਸਲ ਜ਼ਿੰਦਗੀ ਦੇ ਵਿੱਚ ਸੇਵਾ ਕਰਨ ਦਾ ਮੌਕਾ ਵਾਹਿਗੁਰੂ ਕਿਸੇ ਕਿਸੇ ਨੂੰ ਦਿੰਦਾ ਹੈ, ਸਾਨੂੰ ਮਿਲਿਆ ਹੈ। ਇਸ ਬੱਚੇ ਨੂੰ ਇੱਕ ਘਰ ਦੇਣਾ ਸਾਡੀ ਸਭ ਤੋਂ ਵੱਡੀ ਸੇਵਾ ਹੋਵੇਗੀ। ਲੋਕ ਕੁਝ ਵੀ ਕਹਿਣ, ਸਾਨੂੰ ਆਪਣੇ ਦਿਲ ਦੀ ਗੱਲ ਸੁਣਨੀ ਚਾਹੀਦੀ ਹੈ। ਸੁਰਿੰਦਰ ਕੌਰ ਨੇ ਲੰਬੀ ਸਾਹ ਲਈ। ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਚਮਕ ਸੀ। ਉਸ ਨੇ ਆਪਣੇ ਪਤੀ ਵੱਲ ਦੇਖਿਆ ਅਤੇ ਕਿਹਾ, ਠੀਕ ਹੈ, ਪਰ ਮੈਂ ਇੱਕ ਵਾਰ ਉਸ ਬੱਚੇ ਨੂੰ ਦੇਖਣਾ ਚਾਹੁੰਦੀ ਹਾਂ। ਅਗਲੇ ਹੀ ਦਿਨ ਗੁਰਮੀਤ ਸਿੰਘ ਨੇ ਸੁਰਿੰਦਰ ਕੌਰ ਨੂੰ ਆਸ਼ਰਮ ਵਿੱਚ ਲਿਜਾ ਕੇ ਉਸ ਬੱਚੇ ਨੂੰ ਦਿਖਾਇਆ। ਜਦੋਂ ਸੁਰਿੰਦਰ ਨੇ ਇੱਕ ਸਾਲ ਦੇ ਬੱਚੇ ਨੂੰ ਦੇਖਿਆ ਨਾ, ਉਸ ਦੀਆਂ ਛੋਟੀਆਂ-ਛੋਟੀਆਂ ਅੱਖਾਂ ਜੋ ਚਮਕਦੀਆਂ ਸਨ, ਉਸ ਦੀ ਮਾਸੂਮ ਮੁਸਕਰਾਹਟ ਜਿਸ ਵਿੱਚ ਇੱਕ ਅਜੀਬ ਜਿਹੀ ਖੁਸ਼ੀ ਸੀ, ਉਸ ਦਾ ਦਿਲ ਪਿਘਲ ਗਿਆ। ਉਸ ਬੱਚੇ ਨੇ ਆਪਣੇ ਛੋਟੇ-ਛੋਟੇ ਹੱਥ ਸੁਰਿੰਦਰ ਵੱਲ ਵਧਾਏ, ਜਿਵੇਂ ਉਹ ਜਾਣਦਾ ਹੋਵੇ ਕਿ ਇਹ ਉਸ ਦੀ ਨਵੀਂ ਮਾਂ ਹੈ। ਸੁਰਿੰਦਰ ਨੇ ਉਸ ਬੱਚੇ ਨੂੰ ਆਪਣੀ ਗੋਦ ਵਿੱਚ ਚੁੱਕਿਆ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਗੁਰਮੀਤ ਵੱਲ ਦੇਖਿਆ ਤੇ ਕਿਹਾ, ਇਹ ਸਾਡਾ ਬੱਚਾ ਹੈ, ਅਸੀਂ ਇਸ ਨੂੰ ਆਪਣਾ ਘਰ ਦੇਵਾਂਗੇ। ਉਸ ਦਿਨ ਗੁਰਮੀਤ ਸਿੰਘ ਅਤੇ ਸੁਰਿੰਦਰ ਕੌਰ ਨੇ ਉਸ ਬੱਚੇ ਨੂੰ ਗੋਦ ਲੈ ਲਿਆ ਅਤੇ ਉਸ ਦਾ ਨਾਂ ਰੱਖਿਆ ਜਸਕਰਨ ਸਿੰਘ। ਆਸ਼ਰਮ ਦੇ ਵਿਹੜੇ ਵਿੱਚ ਇੱਕ ਛੋਟੀ ਜਿਹੀ ਰਸਮ ਕੀਤੀ ਗਈ। ਗੁਰਮੀਤ ਸਿੰਘ ਨੇ ਗੁਰਦੁਆਰੇ ਵਿੱਚ ਅਰਦਾਸ ਕੀਤੀ ਅਤੇ ਧੰਨ ਗੁਰੂ ਅੰਗਦ ਦੇਵ ਜੀ ਦਾ ਸ਼ੁਕਰਾਨਾ ਕੀਤਾ। ਪਰ ਇਹ ਫੈਸਲਾ ਸ਼ਾਇਦ ਰਿਸ਼ਤੇਦਾਰਾਂ ਨੂੰ ਪਸੰਦ ਨਹੀਂ ਆਇਆ। ਉਹਨਾਂ ਨੇ ਉਹੀ ਤਰ੍ਹਾਂ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ, ਇੰਨੀ ਜਲਦੀ ਗੋਦ ਲੈ ਲਿਆ, ਸ਼ਾਇਦ ਡਾਕਟਰਾਂ ਨੇ ਕੋਈ ਕਮੀ ਦੱਸੀ ਹੋਵੇਗੀ, ਸ਼ਾਇਦ ਇਹ ਮਾਂ-ਬਾਪ ਨਹੀਂ ਬਣ ਸਕਦੇ, ਸੁਰਿੰਦਰ ਨੂੰ ਬੱਚਾ ਨਹੀਂ ਹੋ ਸਕਦਾ, ਇਸ ਲਈ ਇਹ ਫੈਸਲਾ ਲਿਆ ਹੈ। ਇਹ ਗੱਲਾਂ ਸੁਰਿੰਦਰ ਕੌਰ ਨੂੰ ਬਹੁਤ ਚੁੱਭਦੀਆਂ। ਉਹ ਆਪਣੇ ਕਮਰੇ ਦੇ ਵਿੱਚ ਬੈਠ ਕੇ ਚੁੱਪਚਾਪ ਕਈ ਵਾਰ ਹੰਝੂ ਵਹਾਇਆ ਕਰਦੀ। ਪਰ ਗੁਰਮੀਤ ਸਿੰਘ ਨੇ ਉਸ ਨੂੰ ਸਮਝਾਇਆ, ਸੁਰਿੰਦਰ, ਲੋਕਾਂ ਦੀਆਂ ਗੱਲਾਂ ਨੂੰ ਦਿਲ ਤੇ ਨਾ ਲੈ। ਅਸੀਂ ਜੋ ਕੀਤਾ ਹੈ ਉਹ ਸਾਡੇ ਦਿਲ ਨਾਲ ਕੀਤਾ ਹੈ, ਵਾਹਿਗੁਰੂ ਸਾਡੇ ਨਾਲ ਹੈ। ਦੋ ਸਾਲ ਬਾਅਦ ਸੁਰਿੰਦਰ ਨੇ ਇੱਕ ਧੀ ਨੂੰ ਜਨਮ ਦਿੱਤਾ, ਜਿਸ ਦਾ ਨਾਂ ਉਹਨਾਂ ਨੇ ਰੱਖਿਆ ਸਿਮਰਨ। ਇਸ ਨਾਲ ਰਿਸ਼ਤੇਦਾਰਾਂ ਦੇ ਤਾਨੇ ਬੰਦ ਹੋ ਗਏ। ਪਰ ਗੁਰਮੀਤ ਅਤੇ ਸੁਰਿੰਦਰ ਨੇ ਜਸਕਰਨ ਨੂੰ ਕਦੇ ਵੀ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਉਹ ਗੋਦ ਲਿਆ ਸੀ। ਉਹਨਾਂ ਨੇ ਇਸ ਜਸਕਰਨ ਅਤੇ ਸਿਮਰਨ ਨੂੰ ਬਰਾਬਰ ਪਿਆਰ ਦਿੱਤਾ। ਜਸਕਰਨ ਅਤੇ ਸਿਮਰਨ ਦੀ ਪਰਵਰਿਸ਼ ਵਿੱਚ ਕੋਈ ਫਰਕ ਨਹੀਂ ਸੀ। ਗੁਰਮੀਤ ਸਿੰਘ ਅਤੇ ਸੁਰਿੰਦਰ ਕੌਰ ਨੇ ਆਪਣੇ ਦੋਵੇਂ ਬੱਚਿਆਂ ਨੂੰ ਸਿੱਖ ਰੀਤੀ ਰਿਵਾਜਾਂ ਦੀ ਡੂੰਘੀ ਸਮਝ ਦਿੱਤੀ। ਉਹ ਹਰ ਐਤਵਾਰ ਸਵੇਰੇ ਬੱਚਿਆਂ ਨੂੰ ਗੁਰਦੁਆਰੇ ਲੈ ਕੇ ਜਾਂਦੇ। ਗੁਰਮੀਤ ਸਿੰਘ ਆਪਣੇ ਬੱਚਿਆਂ ਨੂੰ ਗੁਰਬਾਣੀ ਦਾ ਪਾਠ ਸਿਖਾਉਂਦਾ, ਜਦਕਿ ਸੁਰਿੰਦਰ ਕੌਰ ਉਹਨਾਂ ਨੂੰ ਲੰਗਰ ਦੇ ਵਿੱਚ ਸੇਵਾ ਕਰਨ ਦੀ ਮਹੱਤਤਾ ਸਮਝਾਉਂਦੀ। ਜਸਕਰਨ ਨੂੰ ਛੋਟੀ ਉਮਰ ਦੇ ਵਿੱਚ ਹੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦੀ ਸਮਝ ਆ ਗਈ। ਉਹ ਅਕਸਰ ਆਪਣੇ ਪਿਤਾ ਜੀ ਨਾਲ ਬੈਠ ਕੇ ਪੁੱਛਦਾ, ਪਿਤਾ ਜੀ, ਸੇਵਾ ਕਰਨ ਨਾਲ ਵਾਹਿਗੁਰੂ ਕੀ ਦਿੰਦੇ ਹਨ? ਗੁਰਮੀਤ ਸਿੰਘ ਮੁਸਕਰਾਉਂਦੇ ਹੋਏ ਕਹਿੰਦੇ, ਬੇਟਾ, ਸੇਵਾ ਨਾਲ ਵਾਹਿਗੁਰੂ ਸਾਨੂੰ ਸ਼ਾਂਤੀ ਦਿੰਦੇ ਹਨ। ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਸਾਡਾ ਦਿਲ ਸਾਫ਼ ਹੋ ਜਾਂਦਾ ਹੈ। ਵਾਹਿਗੁਰੂ ਵੀ ਸਾਡੀ ਔਖੇ ਸਮੇਂ ਮਦਦ ਕਰਦੇ ਹਨ। ਜਸਕਰਨ ਦੀ ਸਿੱਖਿਆ ਵੱਲ ਵੀ ਗੁਰਮੀਤ ਸਿੰਘ ਨੇ ਖਾਸ ਧਿਆਨ ਦਿੱਤਾ। ਉਹ ਆਪਣੇ ਟਰੱਕ ਨਾਲ ਸਮਾਨ ਲੈ ਕੇ ਜਾਂਦਾ ਅਤੇ ਸਾਰਾ ਦਿਨ ਮਿਹਨਤ ਕਰਦਾ, ਪਰ ਸ਼ਾਮ ਨੂੰ ਜਦੋਂ ਵਾਪਸ ਆਉਂਦਾ ਨਾ, ਤਾਂ ਜਸਕਰਨ ਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਉਸ ਦੀ ਪੜ੍ਹਾਈ ਬਾਰੇ ਪੁੱਛਦਾ। ਜਸਕਰਨ ਨੂੰ ਪਿੰਡ ਦੇ ਹੀ ਇੱਕ ਵੱਡੇ ਸਕੂਲ ਵਿੱਚ ਦਾਖਲਾ ਕਰਵਾਇਆ। ਉਹ ਬਹੁਤ ਹੁਸ਼ਿਆਰ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਜਦੋਂ ਉਹ ਆਪਣੀ ਕਿਤਾਬਾਂ ਖੋਲ੍ਹਦਾ, ਸਕੂਲ ਦੇ ਅਧਿਆਪਕ ਅਕਸਰ ਗੁਰਮੀਤ ਸਿੰਘ ਨੂੰ ਕਹਿੰਦੇ, ਤੁਹਾਡਾ ਇਹ ਬੇਟਾ ਬਹੁਤ ਅੱਗੇ ਜਾਵੇਗਾ, ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਹੈ। ਇਹ ਸੁਣ ਕੇ ਗੁਰਮੀਤ ਸਿੰਘ ਦਾ ਸੀਨਾ ਫਖਰ ਨਾਲ ਚੌੜਾ ਹੋ ਜਾਂਦਾ। ਸਮਾਂ ਬੀਤਦਾ ਹੈ। ਜਸਕਰਨ ਨੇ ਸਕੂਲ ਵਿੱਚ ਚੰਗੇ ਨੰਬਰ ਲੈਣੇ ਸ਼ੁਰੂ ਕਰ ਦਿੱਤੇ। ਗੁਰਮੀਤ ਸਿੰਘ ਅਤੇ ਸੁਰਿੰਦਰ ਕੌਰ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਲਗਾ ਕੇ ਜਸਕਰਨ ਨੂੰ ਅੰਮ੍ਰਿਤਸਰ ਦੀ ਹੀ ਇੱਕ ਨਾਮੀ ਯੂਨੀਵਰਸਿਟੀ ਵਿੱਚ ਇੰਜੀਨੀਅਰਿੰਗ ਦੀ ਪੜ੍ਹਾਈ ਲਈ ਭੇਜਿਆ। ਜਸਕਰਨ ਨੇ ਇੱਥੇ ਵੀ ਸਖਤ ਮਿਹਨਤ ਕੀਤੀ। ਉਹ ਸਵੇਰੇ ਜਲਦੀ ਉੱਠਦਾ, ਆਪਣੀਆਂ ਇੰਜੀਨੀਅਰਿੰਗ ਦੀਆਂ ਕਿਤਾਬਾਂ ਘੰਟਿਆਂ ਤੱਕ ਪੜ੍ਹਦਾ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੀ ਤਿਆਰੀ ਕਰਦਾ। ਉਸ ਦੀਆਂ ਰਾਤਾਂ ਅਕਸਰ ਜਾਗਦਿਆਂ ਬੀਤਦੀਆਂ। ਉਹ ਆਪਣੇ ਮਾਪਿਆਂ ਦੀ ਮਿਹਨਤ ਨੂੰ ਦੇਖਦਾ ਅਤੇ ਉਸ ਦੇ ਦਿਲ ਵਿੱਚ ਇੱਕ ਇੱਛਾ ਸੀ ਵੀ ਉਹ ਵੀ ਆਪਣੇ ਮਾਪਿਆਂ ਨੂੰ ਇੱਕ ਚੰਗੀ ਜ਼ਿੰਦਗੀ ਦੇਵੇ। ਜਦੋਂ ਜਸਕਰਨ ਨੇ ਆਪਣੀ ਇੰਜੀਨੀਅਰਿੰਗ ਦੀ ਡਿਗਰੀ ਪੂਰੀ ਕੀਤੀ ਤਾਂ ਉਸ ਨੂੰ ਇੱਕ ਵੱਡੀ ਕੰਪਨੀ ਦੇ ਵਿੱਚ ਨੌਕਰੀ ਮਿਲ ਗਈ। ਉਸ ਦੀ ਤਨਖਾਹ ਹੌਲੀ-ਹੌਲੀ ਵਧਦੀ ਗਈ ਅਤੇ ਲਗਭਗ ਤਿੰਨ ਲੱਖ ਰੁਪਏ ਪ੍ਰਤੀ ਮਹੀਨਾ ਦੇ ਨੇੜੇ ਪਹੁੰਚ ਗਈ। ਇਸ ਦੇ ਨਾਲ ਉਸ ਨੇ ਆਪਣੇ ਪਿਤਾ ਦਾ ਟਰਾਂਸਪੋਰਟ ਦਾ ਕਾਰੋਬਾਰ ਵੀ ਸੰਭਾਲ ਲਿਆ। ਗੁਰਮੀਤ ਸਿੰਘ ਦੀ ਇੱਕ ਛੋਟੀ ਜਿਹੀ ਟਰੱਕ ਤੋਂ ਸ਼ੁਰੂ ਹੋਈ ਕੰਪਨੀ ਜਸਕਰਨ ਨੇ ਇੱਕ ਵੱਡੀ ਟਰਾਂਸਪੋਰਟ ਕੰਪਨੀ ਵਿੱਚ ਬਦਲ ਦਿੱਤੀ। ਉਸ ਨੇ ਨਵੇਂ ਟਰੱਕ ਖਰੀਦੇ, ਡਰਾਈਵਰ ਰੱਖੇ ਅਤੇ ਆਪਣੇ ਕਾਰੋਬਾਰ ਨੂੰ ਲਗਭਗ ਸਾਰੇ ਪੰਜਾਬ ਦੇ ਵਿੱਚ ਫੈਲਾ ਦਿੱਤਾ। ਜਸਕਰਨ ਦੀ ਇੱਕ ਚਮਕਦਾਰ ਨੀਲੀ ਆਡੀ ਕਾਰ ਹੁਣ ਪਿੰਡ ਦੀਆਂ ਸੜਕਾਂ ਤੇ ਦੌੜਦੀ ਅਤੇ ਪਿੰਡ ਦੇ ਲੋਕ ਉਸ ਨੂੰ ਸਤਿਕਾਰ ਨਾਲ ਦੇਖਦੇ। ਪਰ ਜਸਕਰਨ ਦੀ ਇਸ ਕਾਮਯਾਬੀ ਪਿੱਛੇ ਉਸ ਦੇ ਮਾਪਿਆਂ ਦੀ ਮਿਹਨਤ ਸੀ। ਗੁਰਮੀਤ ਸਿੰਘ ਅਤੇ ਸੁਰਿੰਦਰ ਕੌਰ ਨੇ ਆਪਣੀ ਸਾਰੀ ਜ਼ਿੰਦਗੀ ਜਸਕਰਨ ਅਤੇ ਸਿਮਰਨ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਵਿੱਚ ਲਗਾ ਦਿੱਤੀ। ਉਹ ਅਕਸਰ ਆਪਣੇ ਬੱਚਿਆਂ ਨੂੰ ਕਹਿੰਦੇ, ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੁਪਨਾ ਹੈ ਕਿ ਤੁਸੀਂ ਦੋਵੇਂ ਅਜਿਹੀ ਜ਼ਿੰਦਗੀ ਜਿਓ ਜੋ ਸਾਨੂੰ ਕਦੇ ਸੁਪਨੇ ਦੇ ਵਿੱਚ ਵੀ ਨਸੀਬ ਨਹੀਂ ਹੋਈ। ਜਸਕਰਨ ਦੀਆਂ ਅੱਖਾਂ ਵਿੱਚ ਆਪਣੇ ਮਾਪਿਆਂ ਲਈ ਇੱਕ ਡੂੰਘਾ ਸਤਿਕਾਰ ਸੀ। ਉਹ ਜਾਣਦਾ ਸੀ ਕਿ ਜੇ ਉਸਦੇ ਮਾਪਿਆਂ ਨੇ ਉਸ ਨੂੰ ਇਹ ਜ਼ਿੰਦਗੀ ਨਾ ਦਿੱਤੀ ਤਾਂ ਉਹ ਅੱਜ ਇਹ ਮੁਕਾਮ ਤੇ ਨਾ ਹੁੰਦਾ। ਲਗਭਗ ਪੱਚੀ ਸਾਲ ਦੀ ਉਮਰ ਵਿੱਚ ਜਸਕਰਨ ਦੀ ਜ਼ਿੰਦਗੀ ਨੂੰ ਨਵਾਂ ਮੋੜ ਮਿਲਿਆ। ਗੁਰਮੀਤ ਸਿੰਘ ਅਤੇ ਸੁਰਿੰਦਰ ਕੌਰ ਨੇ ਉਸ ਲਈ ਇੱਕ ਸੋਹਣੀ ਜਿਹੀ ਸਿੱਖ ਕੁੜੀ ਹਰਪ੍ਰੀਤ ਕੌਰ ਨੂੰ ਚੁਣਿਆ। ਹਰਪ੍ਰੀਤ ਬਹੁਤ ਸੁੰਦਰ ਸੀ। ਉਸ ਦੀਆਂ ਗੂੜ੍ਹੀਆਂ ਅੱਖਾਂ ਅਤੇ ਮਿੱਠੀ ਮੁਸਕਰਾਹਟ ਨੇ ਜਸਕਰਨ ਦਾ ਦਿਲ ਜਿੱਤ ਲਿਆ। ਉਹ ਇੱਕ ਸਮਝਦਾਰ ਅਤੇ ਪੜ੍ਹੀ ਲਿਖੀ ਕੁੜੀ ਸੀ, ਜਿਸ ਨੂੰ ਸਿੱਖ ਮਰਿਆਦਾਵਾਂ ਦੀ ਡੂੰਘੀ ਸਮਝ ਸੀ। ਵਿਆਹ ਦੀ ਰਸਮ ਖਡੂਰ ਸਾਹਿਬ ਦੇ ਗੁਰਦੁਆਰੇ ਵਿੱਚ ਹੋਈ। ਜਸਕਰਨ ਦੀ ਨੀਲੀ ਆਡੀ ਨੂੰ ਫੁੱਲਾਂ ਨਾਲ ਸਜਾਇਆ ਗਿਆ ਅਤੇ ਪੂਰੇ ਪਿੰਡ ਨੇ ਇਸ ਵਿਆਹ ਵਿੱਚ ਸ਼ਿਰਕਤ ਕੀਤੀ। ਗੁਰਮੀਤ ਸਿੰਘ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ ਜਦੋਂ ਉਸਨੇ ਆਪਣੇ ਬੇਟੇ ਨੂੰ ਸ਼ੇਰਵਾਨੀ ਵਿੱਚ ਦੇਖਿਆ। ਸ਼ੁਰੂਆਤੀ ਸਾਲਾਂ ਵਿੱਚ ਜਸਕਰਨ ਅਤੇ ਹਰਪ੍ਰੀਤ ਦੀ ਜ਼ਿੰਦਗੀ ਬਹੁਤ ਖੁਸ਼ਹਾਲ ਸੀ। ਉਹ ਇਕੱਠੇ ਗੁਰੂ ਘਰ ਜਾਂਦੇ ਅਤੇ ਆਪਣੇ ਪਰਿਵਾਰ ਨਾਲ ਸਮਾਂ ਬਿਤਾਉਂਦੇ ਅਤੇ ਆਪਣੇ ਸੁਪਨਿਆਂ ਨੂੰ ਸਾਂਝਾ ਕਰਦੇ। ਹਰਪ੍ਰੀਤ ਨੇ ਗੁਰਮੀਤ ਸਿੰਘ ਅਤੇ ਸੁਰਿੰਦਰ ਕੌਰ ਦੀ ਪੂਰੀ ਸੇਵਾ ਕੀਤੀ। ਉਹ ਸਵੇਰੇ ਉੱਠ ਕੇ ਉਹਨਾਂ ਲਈ ਚਾਹ ਬਣਾਉਂਦੀ, ਗੁਰਮੀਤ ਸਿੰਘ ਦੀਆਂ ਦਵਾਈਆਂ ਦਾ ਧਿਆਨ ਰੱਖਦੀ ਅਤੇ ਸੁਰਿੰਦਰ ਕੌਰ ਨਾਲ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦੀ। ਪਰ ਸਮੇਂ ਦੇ ਨਾਲ-ਨਾਲ ਜ਼ਿੰਦਗੀ ਵਿੱਚ ਕੁਝ ਬਦਲਾਅ ਆਉਣ ਲੱਗੇ। ਸਮਾਂ ਬੀਤਦਾ ਗਿਆ। ਸੁਰਿੰਦਰ ਕੌਰ ਦੀ ਅਚਾਨਕ ਮੌਤ ਹੋ ਗਈ। ਉਸ ਨੂੰ ਦਿਲ ਦੀ ਬਿਮਾਰੀ ਸੀ, ਜਿਸ ਬਾਰੇ ਪਰਿਵਾਰ ਨੂੰ ਪਹਿਲਾਂ ਪਤਾ ਨਹੀਂ ਲੱਗਿਆ। ਇਸ ਘਟਨਾ ਨੇ ਗੁਰਮੀਤ ਸਿੰਘ ਨੂੰ ਬੜਾ ਡੂੰਘਾ ਸਦਮਾ ਦਿੱਤਾ। ਉਹ ਆਪਣੀ ਪਤਨੀ ਦੀ ਯਾਦ ਵਿੱਚ ਚੁੱਪਚਾਪ ਰਹਿਣ ਲੱਗਾ। ਉਸਨੇ ਆਪਣੀ ਜ਼ਿੰਦਗੀ ਗੁਰਬਾਣੀ ਦੀ ਪਾਠ ਵਿੱਚ ਲਗਾ ਦਿੱਤੀ। ਸਵੇਰੇ ਸ਼ਾਮ ਘਰ ਦੇ ਇੱਕ ਛੋਟੇ ਜਿਹੇ ਕਮਰੇ ਵਿੱਚ ਬੈਠ ਕੇ ਗੁਰਬਾਣੀ ਪੜ੍ਹਦਾ ਅਤੇ ਕਈ ਵਾਰ ਘੰਟਿਆਂ ਤੱਕ ਚੁੱਪਚਾਪ ਉੱਥੇ ਵਾਹਿਗੁਰੂ ਸਿਮਰਨ ਕਰਦਾ ਰਹਿੰਦਾ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਉਦਾਸੀ ਸੀ, ਜਿਸ ਨੂੰ ਦੇਖ ਕੇ ਜਸਕਰਨ ਦਾ ਦਿਲ ਟੁੱਟ ਜਾਂਦਾ। ਇਸ ਦੌਰਾਨ ਸਿਮਰਨ ਦਾ ਵੀ ਵਿਆਹ ਹੋ ਗਿਆ ਅਤੇ ਉਹ ਆਪਣੇ ਸਹੁਰੇ ਘਰ ਚਲੀ ਗਈ। ਹੁਣ ਘਰ ਦੇ ਵਿੱਚ ਸਿਰਫ ਜਸਕਰਨ, ਹਰਪ੍ਰੀਤ, ਉਹਨਾਂ ਦੀ ਇੱਕ ਛੋਟੀ ਧੀ ਸੁਹਾਨੀ ਅਤੇ ਗੁਰਮੀਤ ਸਿੰਘ ਰਹਿ ਗਏ। ਸੁਹਾਨੀ ਦੀ ਉਮਰ ਸਿਰਫ ਚਾਰ ਸਾਲ ਦੀ ਸੀ ਅਤੇ ਆਪਣੇ ਦਾਦਾ ਜੀ ਨਾਲ ਬਹੁਤ ਪਿਆਰ ਕਰਦੀ ਸੀ। ਉਹ ਅਕਸਰ ਗੁਰਮੀਤ ਸਿੰਘ ਦੀ ਗੋਦ ਵਿੱਚ ਬੈਠ ਕੇ ਅਤੇ ਉਹਨਾਂ ਦੀ ਚਿੱਟੀ ਦਾੜ੍ਹੀ ਨਾਲ ਖੇਡਦੀ ਅਤੇ ਉਸ ਨੂੰ ਆਪਣੀਆਂ ਛੋਟੀਆਂ-ਛੋਟੀਆਂ ਗੱਲਾਂ ਸੁਣਾਉਂਦੀ। ਪਰ ਹਰਪ੍ਰੀਤ ਨੂੰ ਇਹ ਸਭ ਚੰਗਾ ਨਹੀਂ ਸੀ ਲੱਗਦਾ। ਸਮੇਂ ਦੇ ਨਾਲ-ਨਾਲ ਹਰਪ੍ਰੀਤ ਦੇ ਵਿਵਹਾਰ ਵਿੱਚ ਬਦਲਾਅ ਆਉਣ ਲੱਗੇ। ਉਹ ਛੋਟੀਆਂ-ਛੋਟੀਆਂ ਗੱਲਾਂ ਤੇ ਗੁਰਮੀਤ ਸਿੰਘ ਨੂੰ ਤਾਅਨੇ ਮਾਰਨ ਲੱਗੀ। ਗੁਰਮੀਤ ਸਿੰਘ ਸਵੇਰੇ ਜਲਦੀ ਉੱਠ ਜਾਂਦਾ ਅਤੇ ਗੁਰਬਾਣੀ ਦਾ ਪਾਠ ਕਰਦਾ, ਜਿਸ ਦੀ ਆਵਾਜ਼ ਨਾਲ ਸੁਹਾਨੀ ਦੀ ਨੀਂਦ ਖੁੱਲ੍ਹ ਜਾਂਦੀ। ਹਰਪ੍ਰੀਤ ਨੂੰ ਇਹ ਬਿਲਕੁਲ ਪਸੰਦ ਨਹੀਂ ਸੀ। ਉਹ ਅਕਸਰ ਜਸਕਰਨ ਨਾਲ ਸ਼ਿਕਾਇਤ ਕਰਦੀ, ਤੁਹਾਡੇ ਪਿਤਾ ਜੀ ਨੂੰ ਸਮਝ ਨਹੀਂ ਆਉਂਦਾ ਕਿ ਸਾਡੀ ਧੀ ਦੀ ਨੀਂਦ ਜ਼ਰੂਰੀ ਹੈ। ਮੈਂ ਵੀ ਕੰਮ ਕਰਨੇ ਹੁੰਦੇ ਹਨ, ਤੁਸੀਂ ਵੀ ਆਪਣੀ ਜੌਬ ਤੇ ਜਾਣਾ ਹੈ। ਇਸ ਸਵੇਰੇ ਸਵੇਰੇ ਉੱਠ ਕੇ ਇਸ ਉੱਚੀ ਆਵਾਜ਼ ਦੇ ਵਿੱਚ ਪਾਠ ਕਰਨ ਦੀ ਕੀ ਲੋੜ ਹੈ? ਅਸੀਂ ਆਪਣੀ ਜ਼ਿੰਦਗੀ ਸ਼ਾਂਤੀ ਨਾਲ ਨਹੀਂ ਜੀ ਸਕਦੇ? ਹੁਣ ਇਸ ਘਰ ਦੇ ਵਿੱਚ ਸੋਣਾ ਵੀ ਪਾਪ ਹੋ ਗਿਆ। ਗੁਰਮੀਤ ਸਿੰਘ ਦੀ ਇੱਕ ਹੋਰ ਆਦਤ ਸੀ ਜੋ ਹਰਪ੍ਰੀਤ ਨੂੰ ਖਟਕਦੀ ਸੀ। ਉਹ ਅਕਸਰ ਆਪਣੇ ਪੁਰਾਣੇ ਦੋਸਤਾਂ ਨੂੰ ਘਰ ਬੁਲਾ ਲੈਂਦਾ। ਇਹ ਦੋਸਤ, ਜਿਨ੍ਹਾਂ ਦੀ ਉਮਰ ਵੀ ਗੁਰਮੀਤ ਸਿੰਘ ਦੀ ਉਮਰ ਦੇ ਨੇੜੇ ਸੀ, ਘਰ ਦੇ ਵਿਹੜੇ ਵਿੱਚ ਬੈਠ ਕੇ ਘੰਟਿਆਂ ਗੱਲਾਂ ਕਰਦੇ। ਉਹ ਪੁਰਾਣੀਆਂ ਯਾਦਾਂ ਸਾਂਝੀਆਂ ਕਰਦੇ, ਪਿੰਡ ਦੀਆਂ ਗੱਲਾਂ ਕਰਦੇ ਅਤੇ ਕਈ ਵਾਰ ਗੁਰਬਾਣੀ ਦੇ ਉੱਪਰ ਵੀ ਵਿਚਾਰ ਚਰਚਾ ਕਰਦੇ। ਹਰਪ੍ਰੀਤ ਨੂੰ ਵਾਰ-ਵਾਰ ਚਾਹ ਬਣਾਉਣ ਲਈ ਕਹਿੰਦੇ, ਪਰ ਹਰਪ੍ਰੀਤ ਨੂੰ ਇਹ ਸਭ ਬਿਲਕੁਲ ਚੰਗਾ ਨਹੀਂ ਸੀ ਲੱਗਦਾ। ਉਹ ਜਸਕਰਨ ਨੂੰ ਕਹਿੰਦੀ, ਤੁਹਾਡੇ ਪਿਤਾ ਦੇ ਇਹ ਦੋਸਤ ਸਾਡੇ ਘਰ ਨੂੰ ਇੱਕ ਅੱਡਾ ਬਣਾ ਦਿੰਦੇ ਹਨ। ਸਾਰਾ ਦਿਨ ਇੱਥੇ ਬੈਠ ਕੇ ਗੱਲਾਂ ਮਾਰਦੇ ਹਨ ਅਤੇ ਮੈਨੂੰ ਇਹਨਾਂ ਦੀ ਸੇਵਾ ਕਰਨੀ ਪੈਂਦੀ ਹੈ। ਮੈਂ ਇਹਨਾਂ ਤੋਂ ਥੱਕ ਗਈ ਹਾਂ। ਹਰਪ੍ਰੀਤ ਦੀਆਂ ਇਹ ਸ਼ਿਕਾਇਤਾਂ ਵਾਰ-ਵਾਰ ਜਸਕਰਨ ਦੇ ਦਿਮਾਗ ਵਿੱਚ ਘਰ ਕਰਨ ਲੱਗੀਆਂ। ਸ਼ੁਰੂ ਦੇ ਵਿੱਚ ਉਸਨੇ ਇਹਨਾਂ ਗੱਲਾਂ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣੇ ਪਿਤਾ ਜੀ ਨੂੰ ਵੀ ਬਹੁਤ ਪਿਆਰ ਕਰਦਾ ਸੀ ਅਤੇ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਕਾਮਯਾਬੀ ਪਿੱਛੇ ਉਸ ਦੇ ਪਿਤਾ ਜੀ ਦੀ ਮਿਹਨਤ ਸੀ। ਪਰ ਹਰਪ੍ਰੀਤ ਦੀਆਂ ਇਹ ਰੋਜ਼ਾਨਾ ਦੀਆਂ ਸ਼ਿਕਾਇਤਾਂ ਨੇ ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਪੈਦਾ ਕੀਤੀ। ਉਹ ਆਪਣੇ ਆਪ ਨਾਲ ਲੜਨ ਲੱਗਾ। ਇੱਕ ਪਾਸੇ ਉਸ ਦੇ ਪਿਤਾ ਜੀ ਪ੍ਰਤੀ ਉਸ ਦਾ ਪਿਆਰ ਅਤੇ ਦੂਜੇ ਪਾਸੇ ਉਸ ਦੀ ਪਤਨੀ ਦੀ ਸ਼ਿਕਾਇਤਾਂ। ਜਦੋਂ ਜਸਕਰਨ ਬੱਤੀ ਸਾਲ ਦਾ ਸੀ, ਇੱਕ ਦਿਨ ਹਰਪ੍ਰੀਤ ਨੇ ਉਸ ਨੂੰ ਸਾਫ਼-ਸਾਫ਼ ਕਹਿ ਦਿੱਤਾ, ਮੈਂ ਹੁਣ ਇਸ ਘਰ ਦੇ ਵਿੱਚ ਤੁਹਾਡੇ ਪਿਤਾ ਨਾਲ ਨਹੀਂ ਰਹਿ ਸਕਦੀ। ਜਾਂ ਤਾਂ ਤੁਹਾਡਾ ਬੁੜਾ ਇਸ ਘਰ ਦੇ ਵਿੱਚ ਰਹੇਗਾ ਜਾਂ ਮੈਂ ਸੁਹਾਨੀ ਨੂੰ ਲੈ ਕੇ ਆਪਣੇ ਮਾਪਿਆਂ ਕੋਲ ਚਲੀ ਜਾਵਾਂ। ਇਹ ਗੱਲ ਜਸਕਰਨ ਨੂੰ ਬਹੁਤ ਭਾਰੀ ਲੱਗੀ। ਉਸ ਦੇ ਦਿਲ ਵਿੱਚ ਇੱਕ ਤੂਫਾਨ ਉੱਠ ਗਿਆ। ਉਸ ਨੇ ਆਪਣੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਹਰਪ੍ਰੀਤ, ਮੇਰੇ ਪਿਤਾ ਜੀ ਨੇ ਸਾਡੇ ਲਈ ਸਭ ਕੁਝ ਕੀਤਾ ਹੈ, ਅਸੀਂ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਛੱਡ ਸਕਦੇ। ਪਰ ਹਰਪ੍ਰੀਤ ਆਪਣੀ ਗੱਲ ਤੇ ਅੜੀ ਰਹੀ। ਉਸਨੇ ਕਿਹਾ, ਮੈਂ ਆਪਣੀ ਧੀ ਦੀ ਜ਼ਿੰਦਗੀ ਇਸ ਤਰ੍ਹਾਂ ਖਰਾਬ ਨਹੀਂ ਹੋਣ ਦੇਵਾਂਗੀ। ਜੇ ਤੁਹਾਨੂੰ ਮੇਰੀ ਅਤੇ ਆਪਣੀ ਧੀ ਦੀ ਪਰਵਾਹ ਹੈ ਤਾਂ ਤੁਹਾਨੂੰ ਇਹ ਫੈਸਲਾ ਲੈਣਾ ਹੀ ਪਵੇਗਾ। ਜਸਕਰਨ ਨੇ ਬਹੁਤ ਸੋਚਿਆ। ਉਸ ਦੀਆਂ ਰਾਤਾਂ ਦੀਆਂ ਨੀਂਦਾਂ ਉੱਡ ਗਈਆਂ। ਉਹ ਆਪਣੇ ਘਰ ਦੀ ਛੱਤ ਤੇ ਚੜ੍ਹ ਕੇ ਘੰਟਿਆਂ ਤੱਕ ਤਾਰਿਆਂ ਵੱਲ ਦੇਖਦਾ। ਉਸ ਦੇ ਦਿਮਾਗ ਵਿੱਚ ਇੱਕ ਤਰਫ ਉਸ ਦੇ ਪਿਤਾ ਦੀਆਂ ਯਾਦਾਂ ਸਨ, ਜਿਵੇਂ ਉਸਨੇ ਉਸ ਨੂੰ ਮੋਢਿਆਂ ਤੇ ਚੁੱਕ ਕੇ ਸਕੂਲ ਛੱਡਿਆ ਅਤੇ ਉਸ ਦੀ ਪੜ੍ਹਾਈ ਲਈ ਆਪਣੀ ਜ਼ਮੀਨ ਵੇਚ ਦਿੱਤੀ ਅਤੇ ਕਿਵੇਂ ਉਸ ਨੂੰ ਇੱਕ ਕਾਮਯਾਬ ਜ਼ਿੰਦਗੀ ਦਿੱਤੀ। ਦੂਜੇ ਪਾਸੇ ਉਸ ਦੀ ਪਤਨੀ ਦੀਆਂ ਸ਼ਿਕਾਇਤਾਂ ਅਤੇ ਉਸ ਦੀ ਧੀ ਦੀ ਖੁਸ਼ੀ ਦੀ ਚਿੰਤਾ। ਆਖਿਰਕਾਰ ਜਸਕਰਨ ਨੇ ਇੱਕ ਭਾਰੀ ਦਿਲ ਨਾਲ ਫੈਸਲਾ ਲਿਆ। ਉਹ ਆਪਣੇ ਪਿਤਾ ਜੀ ਨੂੰ ਖਡੂਰ ਸਾਹਿਬ ਦੇ ਉਸ ਗੁਰਦੁਆਰੇ ਵਿੱਚ ਬਣੇ ਅਨਾਥ ਆਸ਼ਰਮ ਵਿੱਚ ਛੱਡ ਕੇ ਜਾਵੇਗਾ, ਜਿੱਥੇ ਬਿਰਧ ਆਸ਼ਰਮ ਵੀ ਚੱਲਦਾ ਹੈ। ਜਸਕਰਨ ਨੇ ਯੋਜਨਾ ਬਣਾਈ। ਉਸਨੇ ਸੋਚਿਆ ਕਿ ਉਹ ਆਪਣੇ ਪਿਤਾ ਜੀ ਨਾਲ ਇੱਕ ਝਗੜਾ ਕਰੇਗਾ ਤਾਂ ਜੋ ਉਸ ਨੂੰ ਆਸ਼ਰਮ ਛੱਡਣ ਦਾ ਇੱਕ ਬਹਾਨਾ ਮਿਲ ਜਾਵੇ। ਇੱਕ ਸਵੇਰ ਜਦੋਂ ਗੁਰਮੀਤ ਸਿੰਘ ਆਪਣੇ ਕਮਰੇ ਵਿੱਚ ਗੁਰਬਾਣੀ ਦਾ ਪਾਠ ਕਰ ਰਿਹਾ ਸੀ, ਜਸਕਰਨ ਨੇ ਉਸ ਨਾਲ ਤਿੱਖੀ ਬਹਿਸ ਸ਼ੁਰੂ ਕਰ ਦਿੱਤੀ। ਉਸਨੇ ਕਿਹਾ, ਤੁਸੀਂ ਸਾਡੀ ਜ਼ਿੰਦਗੀ ਵਿੱਚ ਕਿਉਂ ਦਖਲ ਦਿੰਦੇ ਹੋ? ਸਾਡੀ ਧੀ ਦੀ ਨੀਂਦ ਖਰਾਬ ਹੁੰਦੀ ਹੈ, ਸਾਡਾ ਸਕੂਨ ਖਤਮ ਹੋ ਗਿਆ ਹੈ, ਤੁਸੀਂ ਸਾਡੇ ਲਈ ਇੱਕ ਬੋਝ ਬਣ ਗਏ ਹੋ। ਇਹ ਸੁਣ ਕੇ ਗੁਰਮੀਤ ਸਿੰਘ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਉਦਾਸੀ ਆ ਗਈ। ਉਸਨੇ ਆਪਣੇ ਪੁੱਤਰ ਦੀਆਂ ਗੱਲਾਂ ਸੁਣੀਆਂ, ਪਰ ਉਸਨੇ ਇੱਕ ਸ਼ਬਦ ਵੀ ਨਾ ਕਿਹਾ। ਉਹਨਾਂ ਦੀ ਖਾਮੋਸ਼ੀ ਨੇ ਜਸਕਰਨ ਨੂੰ ਹੋਰ ਗੁੱਸੇ ਦੇ ਵਿੱਚ ਲਿਆ ਦਿੰਦਾ। ਅਗਲੇ ਦਿਨ ਜਸਕਰਨ ਨੇ ਗੁਰਮੀਤ ਸਿੰਘ ਨੂੰ ਕਿਹਾ, ਪਿਤਾ ਜੀ, ਅੱਜ ਮੈਂ ਤੁਹਾਨੂੰ ਗੁਰਦੁਆਰੇ ਲੈ ਕੇ ਜਾ ਰਿਹਾ ਹਾਂ, ਤਿਆਰ ਹੋ ਜਾਓ। ਗੁਰਮੀਤ ਸਿੰਘ ਨੂੰ ਭੋਰਾ ਸ਼ੱਕ ਨਹੀਂ ਹੋਇਆ। ਉਸਨੇ ਆਪਣੀ ਛੋਟੀ ਜਿਹੀ ਖਾਕੀ ਥੈਲੀ ਚੁੱਕੀ, ਜਿਸ ਵਿੱਚ ਉਸਦੇ ਕੁਝ ਕੱਪੜੇ, ਇੱਕ ਪੁਰਾਣੀ ਤਸਵੀਰ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਪੁਰਾਣੀ ਤਸਵੀਰ ਸੀ। ਉਸਨੇ ਆਪਣੀ ਚਿੱਟੀ ਦਸਤਾਰ ਨੂੰ ਧਿਆਨ ਨਾਲ ਬੰਨ੍ਹਿਆ, ਆਪਣੇ ਪੁਰਾਣੇ ਜੁੱਤੇ ਪਾਏ ਅਤੇ ਜਸਕਰਨ ਨਾਲ ਕਾਰ ਦੇ ਵਿੱਚ ਬੈਠ ਗਿਆ। ਪਰ ਜਦੋਂ ਆਸ਼ਰਮ ਦੇ ਗੇਟ ਤੇ ਪਹੁੰਚੇ ਨਾ, ਤਾਂ ਗੁਰਮੀਤ ਸਿੰਘ ਨੂੰ ਅਹਿਸਾਸ ਹੋ ਗਿਆ ਕਿ ਉਸ ਦਾ ਪੁੱਤਰ ਉਸ ਨੂੰ ਇੱਥੇ ਛੱਡਣ ਆਇਆ ਹੈ। ਜਿਵੇਂ ਹੀ ਜਸਕਰਨ ਨੇ ਗੁਰਮੀਤ ਸਿੰਘ ਨੂੰ ਆਸ਼ਰਮ ਵਿੱਚ ਛੱਡਿਆ ਅਤੇ ਵਾਪਸ ਮੁੜਿਆ, ਉਸ ਦੀ ਪਤਨੀ ਦਾ ਫੋਨ ਆ ਗਿਆ। ਉਸਨੇ ਜਸਕਰਨ ਨੂੰ ਕਿਹਾ ਕਿ ਗੁਰਮੀਤ ਸਿੰਘ ਨੂੰ ਸਾਫ਼-ਸਾਫ਼ ਕਹਿ ਦੇ ਕਿ ਉਹ ਵਾਪਸ ਨਾ ਆਵੇ, ਇੱਥੇ ਤਿਉਹਾਰਾਂ ਤੇ ਵੀ ਵਾਪਸ ਆਉਣ ਦੀ ਲੋੜ ਨਹੀਂ ਹੈ। ਜਸਕਰਨ ਆਸ਼ਰਮ ਦੇ ਵਿੱਚ ਵਾਪਸ ਗਿਆ, ਪਰ ਉੱਥੇ ਉਸਨੇ ਦੇਖਿਆ ਕਿ ਗੁਰਮੀਤ ਸਿੰਘ ਅਤੇ ਆਸ਼ਰਮ ਦਾ ਮੈਨੇਜਰ ਸਰਦਾਰ ਹਰਪ੍ਰੀਤ ਸਿੰਘ ਇੱਕ ਪੁਰਾਣੀ ਲੱਕੜ ਦੀ ਬੈਂਚ ਤੇ ਬੈਠੇ ਸਨ। ਦੋਵੇਂ ਜਣੇ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਸਨ ਅਤੇ ਉਹਨਾਂ ਦੇ ਚਿਹਰਿਆਂ ਤੇ ਇੱਕ ਅਜੀਬ ਜਿਹੀ ਖੁਸ਼ੀ ਸੀ। ਜਸਕਰਨ ਨੇ ਹੈਰਾਨੀ ਨਾਲ ਪੁੱਛਿਆ, ਤੁਸੀਂ ਮੇਰੇ ਪਿਤਾ ਨੂੰ ਕਿਵੇਂ ਜਾਣਦੇ ਹੋ? ਹਰਪ੍ਰੀਤ ਸਿੰਘ ਨੇ ਮੁਸਕਰਾਉਂਦਿਆਂ ਜਵਾਬ ਦਿੱਤਾ, ਜਦੋਂ ਇਹ ਇੱਥੋਂ ਇੱਕ ਛੋਟਾ ਬੱਚਾ ਗੋਦ ਲੈਣ ਆਏ ਸਨ, ਉਦੋਂ ਮੈਂ ਇੱਥੇ ਨਵਾਂ-ਨਵਾਂ ਮੈਨੇਜਰ ਬਣਿਆ ਸੀ। ਅਸੀਂ ਇਕੱਠੇ ਉਸ ਬੱਚੇ ਨੂੰ ਹਸਪਤਾਲ ਲੈ ਕੇ ਗਏ, ਜਦੋਂ ਉਹ ਬੱਚਾ ਸਿਰਫ ਛੇ ਮਹੀਨੇ ਦਾ ਸੀ। ਜਸਕਰਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀਆਂ ਅੱਖਾਂ ਵਿੱਚ ਹੈਰਾਨੀ ਅਤੇ ਸਦਮੇ ਦੀ ਇੱਕ ਲਹਿਰ ਸੀ। ਉਸਨੇ ਕੰਬਦੀ ਆਵਾਜ਼ ਵਿੱਚ ਪੁੱਛਿਆ, ਗੋਦ ਲੈਣ ਆਏ ਸਨ? ਮਤਲਬ ਮੈਂ ਤੁਹਾਡਾ ਅਸਲੀ ਪੁੱਤਰ ਨਹੀਂ ਹਾਂ? ਗੁਰਮੀਤ ਸਿੰਘ ਨੇ ਆਪਣੇ ਪੁੱਤਰ ਦੇ ਮੋਢੇ ਤੇ ਹੱਥ ਰੱਖਿਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਨਮੀ ਸੀ। ਉਸ ਨੇ ਨਰਮ ਆਵਾਜ਼ ਵਿੱਚ ਕਿਹਾ, "ਪੁੱਤਰ, ਅਸਲੀ ਤਾਂ ਉਹ ਹੁੰਦਾ ਹੈ ਜਿਸ ਨੂੰ ਅਸੀਂ ਪਿਆਰ ਦਿੰਦੇ ਹਾਂ। ਮੈਂ ਅਤੇ ਤੇਰੀ ਮਾਂ ਨੇ ਤੈਨੂੰ ਇਸ ਆਸ਼ਰਮ ਵਿੱਚ ਚੁਣਿਆ ਸੀ। ਉਸ ਦਿਨ ਜਦੋਂ ਮੈਂ ਤੈਨੂੰ ਗੁਰਦੁਆਰੇ ਦੇ ਬਾਹਰ ਰੋਂਦੇ ਹੋਏ ਦੇਖਿਆ, ਮੇਰੇ ਦਿਲ ਨੇ ਕਿਹਾ ਕਿ ਤੂੰ ਸਾਡਾ ਬੇਟਾ ਹੈ। ਅਸੀਂ ਤੇਰੇ ਲਈ ਸਭ ਕੁਝ ਕੀਤਾ, ਤੈਨੂੰ ਪੜ੍ਹਾਇਆ, ਤੇਰੇ ਸੁਪਨੇ ਪੂਰੇ ਕੀਤੇ ਅਤੇ ਅੱਜ ਜੋ ਤੂੰ ਹੈ, ਉਹ ਸਾਡੀ ਸੇਵਾ ਦੀ ਵਜ੍ਹਾ ਨਾਲ ਹੈ। ਜੋ ਅਸੀਂ ਉਸ ਦਿਨ ਫੈਸਲਾ ਲਿਆ, ਸ਼ਾਇਦ ਚੰਗਾ ਸੀ।" ਜਸਕਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਆਪਣੇ ਪਿਤਾ ਜੀ ਦੀ ਹਰ ਗੱਲ ਯਾਦ ਆ ਗਈ, ਕਿਵੇਂ ਉਸਨੇ ਉਸ ਨੂੰ ਮੋਢਿਆਂ ਤੇ ਚੁੱਕ ਕੇ ਗੁਰਦੁਆਰੇ ਲੈ ਕੇ ਜਾਂਦੇ, ਕਿਵੇਂ ਉਸ ਨੂੰ ਗੁਰਬਾਣੀ ਦੀਆਂ ਸਿੱਖਿਆਵਾਂ ਦਿੱਤੀਆਂ ਅਤੇ ਕਿਵੇਂ ਉਸ ਦੀ ਪੜ੍ਹਾਈ ਲਈ ਆਪਣੀ ਸਾਰੀ ਜ਼ਮੀਨ ਵੇਚ ਦਿੱਤੀ। ਉਸਨੇ ਸੋਚਿਆ, ਜਿਸ ਪਿਤਾ ਜੀ ਨੇ ਮੈਨੂੰ ਇਸ ਆਸ਼ਰਮ ਵਿੱਚੋਂ ਚੁਣ ਕੇ ਇੱਕ ਨਵੀਂ ਜ਼ਿੰਦਗੀ ਦਿੱਤੀ, ਜੇਕਰ ਅੱਜ ਮੈਂ ਇੱਥੇ ਹੁੰਦਾ, ਮੈਂ ਵੀ ਅੱਜ ਦਿਹਾੜੀਆਂ ਕਰਦੇ ਹੋਣਾ ਸੀ। ਮੈਂ ਵੀ ਅੱਜ ਬਾਕੀ ਲੋਕਾਂ ਵਾਂਗ, ਬਾਕੀ ਬੱਚਿਆਂ ਵਾਂਗ ਇੱਥੇ ਕਿਧਰ ਛੋਟੀਆਂ-ਮੋਟੀਆਂ ਨੌਕਰੀਆਂ ਤੇ ਧੱਕੇ ਖਾਣੇ ਸੀ। ਇਸ ਇਨਸਾਨ ਨੇ ਮੇਰੀ ਜ਼ਿੰਦਗੀ ਬਚਾਈ ਹੈ। ਮੇਰੇ ਪਿਤਾ ਜੀ ਨੇ ਮੈਨੂੰ ਨਵੀਂ ਜ਼ਿੰਦਗੀ ਦਿੱਤੀ, ਇੰਨਾ ਉੱਚਾ ਪਹੁੰਚਾਇਆ ਅਤੇ ਅੱਜ ਉਸੇ ਹੀ ਪਿਤਾ ਨੂੰ ਆਸ਼ਰਮ ਦੇ ਵਿੱਚ ਛੱਡਣ ਆਇਆ ਹਾਂ। ਉਸ ਦੇ ਦਿਲ ਵਿੱਚ ਡੂੰਘਾ ਸੱਟ ਲੱਗਿਆ, ਪਛਤਾਵਾ ਹੋਇਆ। ਜਸਕਰਨ ਨੇ ਆਪਣੇ ਪਿਤਾ ਜੀ ਨੂੰ ਗਲੇ ਨਾਲ ਲਗਾ ਲਿਆ, ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, "ਪਿਤਾ ਜੀ, ਮੈਨੂੰ ਮਾਫ ਕਰ ਦਿਓ। ਮੈਂ ਆਪਣੀ ਪਤਨੀ ਦੀਆਂ ਗੱਲਾਂ ਵਿੱਚ ਆ ਕੇ ਤੁਹਾਡੇ ਨਾਲ ਇਹ ਸਲੂਕ ਕੀਤਾ। ਮੈਂ ਤੁਹਾਨੂੰ ਵਾਪਸ ਘਰ ਲੈ ਕੇ ਜਾਵਾਂਗਾ। ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦਾ।" ਗੁਰਮੀਤ ਸਿੰਘ ਨੇ ਆਪਣੇ ਪੁੱਤਰ ਦੇ ਸਿਰ ਤੇ ਹੱਥ ਫੇਰਿਆ। ਉਸ ਦੀਆਂ ਅੱਖਾਂ ਵਿੱਚ ਇੱਕ ਸ਼ਾਂਤੀ ਸੀ। ਉਸਨੇ ਕਿਹਾ, "ਪੁੱਤਰ, ਮੈਂ ਤੇਥੋਂ ਕਦੇ ਨਾਰਾਜ਼ ਨਹੀਂ ਸੀ। ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੁਪਨਾ ਸੀ ਤੇਰੀ ਕਾਮਯਾਬੀ। ਮੈਂ ਉਹ ਸੁਪਨਾ ਪੂਰਾ ਹੁੰਦੇ ਦੇਖਿਆ ਹੈ।" ਜਸਕਰਨ ਨੇ ਆਪਣੇ ਪਿਤਾ ਜੀ ਨੂੰ ਵਾਪਸ ਘਰ ਲੈ ਕੇ ਗਿਆ। ਜਦੋਂ ਘਰ ਪਹੁੰਚੇ ਨਾ, ਤਾਂ ਹਰਪ੍ਰੀਤ ਨੇ ਉਹਨਾਂ ਨੂੰ ਦਰਵਾਜ਼ੇ ਤੇ ਖੜੇ ਦੇਖਿਆ। ਉਸ ਦੇ ਚਿਹਰੇ ਤੇ ਸ਼ੁਰੂ ਦੇ ਵਿੱਚ ਗੁੱਸਾ ਸੀ, ਪਰ ਜਸਕਰਨ ਨੇ ਜਦੋਂ ਉਸ ਨੂੰ ਸਾਰੀ ਸੱਚਾਈ ਦੱਸੀ ਨਾ, ਤਾਂ ਉਸ ਦਾ ਦਿਲ ਵੀ ਪਿਘਲ ਗਿਆ। ਜਸਕਰਨ ਨੇ ਕਿਹਾ, "ਹਰਪ੍ਰੀਤ, ਮੇਰੇ ਪਿਤਾ ਜੀ ਨੇ ਮੈਨੂੰ ਉਸ ਆਸ਼ਰਮ ਦੇ ਵਿੱਚੋਂ ਗੋਦ ਲਿਆ ਸੀ। ਜੇ ਉਹਨਾਂ ਨੇ ਇਹ ਫੈਸਲਾ ਨਾ ਲਿਆ ਹੁੰਦਾ, ਤਾਂ ਅੱਜ ਮੈਂ ਇਸ ਮੁਕਾਮ ਤੇ ਨਾ ਹੁੰਦਾ। ਮੈਂ ਅੱਜ ਕੁਝ ਹੋਰ ਹੋਣਾ ਸੀ। ਨਾ ਤੂੰ ਮੇਰੀ ਜ਼ਿੰਦਗੀ ਦੇ ਵਿੱਚ ਹੁੰਦੀ, ਨਾ ਮੈਂ ਤੇਰੀ, ਨਾ ਇਹ ਘਰ ਹੁੰਦਾ ਅਤੇ ਨਾ ਮੈਂ ਇੱਥੇ ਖੜਾ ਹੋਣਾ ਸੀ। ਜੋ ਵੀ ਜ਼ਿੰਦਗੀ ਦੇ ਵਿੱਚ ਅਸੀਂ ਹਾਂ, ਜੋ ਕਾਮਯਾਬੀ ਸਾਡੇ ਕੋਲ ਹੈ, ਇਹ ਸਭ ਇਹਨਾਂ ਦੀ ਵਜ੍ਹਾ ਨਾਲ ਹੈ।" ਹਰਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਗੁਰਮੀਤ ਸਿੰਘ ਦੀ ਕਦਰ ਨਹੀਂ ਕੀਤੀ। ਉਸਨੇ ਗੁਰਮੀਤ ਸਿੰਘ ਦੇ ਪੈਰ ਛੂਹ ਕੇ ਮਾਫੀ ਮੰਗੀ। ਉਸਨੇ ਕਿਹਾ, "ਪਿਤਾ ਜੀ, ਮੈਨੂੰ ਮਾਫ ਕਰ ਦਿਓ। ਮੈਂ ਆਪਣੀ ਪੱਛਮੀ ਸੋਚ ਦੀ ਵਜ੍ਹਾ ਨਾਲ ਤੁਹਾਡੇ ਨਾਲ ਇਹ ਸਲੂਕ ਕੀਤਾ। ਤੁਸੀਂ ਸਾਡੇ ਲਈ ਜੋ ਕੀਤਾ ਹੈ, ਉਹ ਸ਼ਾਇਦ ਕੋਈ ਨਹੀਂ ਕਰ ਸਕਦਾ।" ਗੁਰਮੀਤ ਸਿੰਘ ਨੇ ਮੁਸਕਰਾਉਂਦਿਆਂ ਕਿਹਾ, "ਬੇਟੀ, ਮੈਂ ਕਦੇ ਵੀ ਤੁਹਾਡੇ ਤੋਂ ਨਾਰਾਜ਼ ਨਹੀਂ ਸੀ। ਮੇਰੀ ਸਿਰਫ ਇੱਕ ਚਾਹ ਹੈ, ਤੁਸੀਂ ਮੇਰੀ ਪੋਤੀ ਸੁਹਾਨੀ ਨੂੰ ਉਹੀ ਸਿੱਖ ਮਰਿਆਦਾਵਾਂ ਸਿਖਾਓ ਜੋ ਮੈਂ ਜਸਕਰਨ ਨੂੰ ਸਿਖਾਈਆਂ ਸੀ। ਉਸ ਦਿਨ ਤੋਂ ਜਸਕਰਨ ਅਤੇ ਹਰਪ੍ਰੀਤ ਨੇ ਗੁਰਮੀਤ ਸਿੰਘ ਨੂੰ ਪਹਿਲਾਂ ਨਾਲੋਂ ਵੀ ਕਿਤੇ ਜ਼ਿਆਦਾ ਸਤਿਕਾਰ ਦਿੱਤਾ। ਜਸਕਰਨ ਨੇ ਆਪਣੇ ਪਿਤਾ ਜੀ ਦੀ ਸੇਵਾ ਨੂੰ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਫਰਜ਼ ਸਮਝਿਆ। ਉਸਨੇ ਆਸ਼ਰਮ ਨੂੰ ਇੱਕ ਵੱਡੀ ਰਕਮ ਦਾਨ ਦਿੱਤੀ ਅਤੇ ਹਰ ਮਹੀਨੇ ਆਸ਼ਰਮ ਦੀ ਸੇਵਾ ਲਈ ਸਮਾਂ ਕੱਢਣ ਦਾ ਵਾਅਦਾ ਕੀਤਾ।
ਗੁਰਮੀਤ ਸਿੰਘ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਕਈ ਸਾਲ ਪਹਿਲਾਂ ਕੀਤੀ ਸੇਵਾ ਨੇ ਸਿਰਫ ਜਸਕਰਨ ਨੂੰ ਇੱਕ ਨਵੀਂ ਜ਼ਿੰਦਗੀ ਨਹੀਂ ਦਿੱਤੀ, ਸਗੋਂ ਉਸ ਦੇ ਪਰਿਵਾਰ ਨੂੰ ਵੀ ਇੱਕ ਨਵੀਂ ਸ਼ੁਰੂਆਤ ਦਿੱਤੀ। ਹਾਂਜੀ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਤੁਹਾਨੂੰ ਸੱਚਮੁੱਚ ਲੱਗਦਾ ਹੈ ਗੁਰਮੀਤ ਸਿੰਘ ਨੇ ਜੋ ਕੀਤਾ ਸਹੀ ਸੀ, ਕਿਉਂਕਿ ਇਹੋ ਜਿਹਾ ਵੱਡਾ ਫੈਸਲਾ, ਸ਼ਾਦੀ ਤੋਂ ਛੇ ਮਹੀਨੇ ਬਾਅਦ ਬੱਚਾ ਗੋਦ ਲੈਣਾ ਇੱਕ ਸੌਖੀ ਗੱਲ ਨਹੀਂ ਹੈ ਅਤੇ ਉਸ ਬੱਚੇ ਨੂੰ ਆਪਣੇ ਸਗੇ ਬੱਚੇ ਵਾਂਗ ਪਿਆਰ ਦੇਣਾ। ਤੁਸੀਂ ਕੀ ਕਹਿਣਾ ਚਾਹੋਗੇ ਗੁਰਮੀਤ ਸਿੰਘ ਬਾਰੇ ਅਤੇ ਜੋ ਗੁਰਮੀਤ ਸਿੰਘ ਨਾਲ ਹੋਇਆ, ਜੋ ਹਰਪ੍ਰੀਤ ਨੇ ਆਪਣੇ ਹੀ ਸਹੁਰੇ ਨਾਲ ਕੀਤਾ, ਸਹੀ ਸੀ ਜਾਂ ਫਿਰ ਗਲਤ? ਦੱਸੋ ਜੀ ਕਮੈਂਟ ਦੇ ਵਿੱਚ। ਅੰਤ ਦੇ ਵਿੱਚ ਜੋ ਹੋਇਆ ਤੁਹਾਨੂੰ ਕਿਵੇਂ ਲੱਗਿਆ? ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸਾਧ ਸੰਗਤ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।